ਲੈ ਵੀ ਮਿੱਤਰੋ, ਜਿਹੜਾ ਸਾਹਮਣੇ ਬੱਕਰਾ ਦੇਖੀ ਜਾਂਦੇ ਹੋ ਨਾ, ਆਲ ਇੰਡੀਆ ਦਾ ਚੈਂਪੀਅਨ ਬਣ ਗਿਆ। ਆਲ ਇੰਡੀਆ ਦੇ ਵਿੱਚ ਖੀਰੇ ਬੱਕਰਿਆਂ ਦੇ ਵਿੱਚ ਕਹਿੰਦੇ ਦੂਜੇ ਨੰਬਰ ਤੇ ਰਿਹਾ। ਕਿਹੜੀ ਮੰਡੀ ਤੇ ਦੱਸੀ ਮਾੜਾ ਜਿਹਾ ਬਾਈ?
ਇਹ B F A Dhanaula ਪਸ਼ੂ ਮੰਡੀ ਤੇ ਜਿਹੜਾ ਮੁਕਾਬਲਾ ਚੱਲੀ ਜਾਂਦਾ ਬਾਈ, ਉਹਦੇ ਦੂਜੇ ਨੰਬਰ ਤੇ ਆਇਆ ਹੈਗਾ ਤੇ ਬਾਕੀ ਜਾਣਕਾਰੀ ਬਾਈਆਂ ਨਾਲ ਸਾਂਝੀ ਕਰਦੇ ਆਂ। ਬਾਈ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਮੁਬਾਰਕਾਂ ਜੀ।
ਸਤਿ ਸ਼੍ਰੀ ਅਕਾਲ ਬਾਈ। ਤੁਹਾਨੂੰ ਵੀ ਬਾਈ।
ਕੀ ਨਾਮ ਬਾਈ ਦਾ?
ਸਰਾਜ ਆ ਵੀਰੇ, ਪਿੰਡ ਦੌ ਦਾ ਵੀਰੇ,
ਪਿੰਡ ਇਹ ਕਿਹੜੇ ਜ਼ਿਲ੍ਹੇ 'ਚ ਪੈਂਦਾ ਇਹ?
ਇਹ ਲੁਧਿਆਣੇ ਜ਼ਿਲ੍ਹੇ ਦੇ ਆਖਰੀ ਪਿੰਡ ਆ ਵੀਰੇ।
ਠੀਕ ਹੈ ਬਾਈ।
ਲੁਧਿਆਣੇ ਵਾਲੇ ਕਹਿੰਦੇ ਬਾਜੀ ਮਾਰ ਗਏ ਬਾਈ।
ਖੜੇ
ਤੇ ਬਾਈ ਕਿੰਨੇ ਪਸ਼ੂ ਆ ਕੁੱਲ ਆਪਣੇ ਕੋਲੇ?
ਆਪਣੇ ਲਈ ਹੈਗਾ ਵੀਰੇ ਪੰਜਾਹ ਸੱਠ ਪਸ਼ੂ।
ਪੰਜਾਹ ਸੱਠ ਪਸ਼ੂ। ਤੇ ਆ ਸਾਰੇ ਆਪਣੀ ਆ ਜਿਹੜੇ ਲਈ ਖੜੇ ਇੱਥੇ?
ਹੂੰ
ਹਾਂ ਹਾਂ ਵੀਰੇ, ਆਪਣੇ ਹੀ ਆ, ਮਾਰ ਦੋ ਕੈਮਰਾ
ਠੀਕ ਆ। ਤੇ ਕਿੰਨੇ ਚਿਰ ਤੋਂ ਆਪਾਂ ਇੱਥੇ ਕੰਮ ਕਰੀ ਜਾਂਦੇ ਬੱਕਰੀਆਂ
ਠੀਕ ਹੈ।
ਵੀਰੇ।
ਦਾ?
ਆਪਣਾ ਪੀੜ੍ਹੀ ਦਰ ਪੀੜ੍ਹੀ ਕੰਮ ਆ।
ਤੇ ਬਾਈ ਪੀੜ੍ਹੀ ਦਰ ਪੀੜ੍ਹੀ, ਜਿਵੇਂ ਪਹਿਲਾਂ ਆਪਣੇ ਹੁੰਦੇ ਸੀ ਬਜ਼ੁਰਗ ਹਨਾ, ਉਹਦਾ ਬੱਕਰੀਆਂ ਚਾਰਦੇ ਹੁੰਦੇ ਸੀ, ਉਹਨਾਂ ਨੂੰ ਕੋਈ ਨਸਲ ਬਾਰੇ ਨਹੀਂ ਪਤਾ ਹੁੰਦਾ ਸੀ
ਹਾਂਜੀ। ਨਹੀਂ ਵੀਰੇ, ਨਸਲ ਪਹਿਲਾਂ ਤੋਂ ਹੀ ਟੌਪ ਰੱਖੀ ਆ ਆਪਣੇ।
ਪਹਿਲਾਂ ਸੀ।
ਹਾਂਜੀ ਵੀਰੇ,
ਠੀਕ ਆ ਬਾਈ, ਪਤਾ ਸੀ ਵੀ ਆਪਣੇ ਕੋਲੇ ਚੰਗੀ ਨਸਲ ਆ ਜਾਂ
ਚੰਗੀ। ਹਾਂ ਵੀਰੇ, ਪਹਿਲਾਂ ਤੋਂ ਹੀ ਚੰਗੀ ਆ, ਪਿਓ ਦਾਦਿਆਂ ਤੋਂ ਪੜਦਾਦਿਆਂ ਤੋਂ ਪਹਿਲਾਂ ਚੰਗੀ ਨਸਲ ਆ।
ਪਹਿਲਾਂ ਮੇਲਿਆਂ ਤੇ ਗਏ ਹੋ ਕਦੇ ਕੰਪੀਟੀਸ਼ਨ?
ਹਾਂਜੀ ਹਾਂ ਵੀਰੇ, ਜਾਂਦੇ ਰਹਿੰਦੇ ਆ। ਪਹਿਲਾਂ ਇਹ ਮੁੱਲਾਂਪੁਰੋਂ ਪਹਿਲੇ ਨੰਬਰ ਤੇ ਆਇਆ।
ਅੱਛਾ, ਪਹਿਲਾਂ ਵੀ ਮੁਕਾਬਲੇ ਜਿੱਤਿਆ ਹੋਇਆ ਹੈਗਾ।
ਹਾਂ ਹਾਂ ਵੀਰੇ,
ਜਿਹੜਾ ਮੁੱਲਾਪੁਰ ਸੀ ਪੰਜਾਬ ਦਾ ਸੀ ਜਾਂ ਇੰਡੀਆ ਦਾ ਬਾਈ?
ਇੰਡੀਆ ਦਾ ਬਈ।
ਇੰਡੀਆ ਦਾ। ਅੱਜ ਦੂਜੀ ਵਾਰੀ ਚੈਂਪੀਅਨ।
ਤੇ ਹੋਰ ਕਿਹੜੇ ਕਿੰਨੇ ਕ ਮੁਕਾਬਲੇ ਲੜੇ ਆ ਬਈ ਹੁਣ ਤੱਕ?
ਬਸ ਤਕਰੀਬਨ ਜਿੰਨੇ ਮੇਲੇ ਹੁੰਦੇ ਆ ਜਾਈਦਾ ਹਰੇਕ ਮੇਲੇ।
ਕਿੰਨੇ ਕ ਮੇਲਿਆਂ ਤੇ ਪਾਇਆ ਬਾਈ ਹੁਣ ਇਹ?
ਠੀਕ ਹੈ ਵੀਰੇ।
ਹੈਂ ਵੀਰੇ, ਇਹ ਦੋ ਮੇਲਿਆਂ ਤੇ ਪਾਇਆ ਵੀਰੇ।
ਕਿੰਨ
ਪਹਿਲਾਂ ਦੂਜਾ ਮੇਲਾ ਅੱਜ ਇਹਦਾ, ਪਹਿਲਾਂ ਇਹ ਪਾਇਆ ਸੀ ਮੁੱਲਾਂਪੁਰ, ਉੱਥੋਂ ਪਹਿਲੇ ਨੰਬਰ ਤੇ ਆਇਆ, ਅੱਜ ਇੱਥੋਂ ਦੂਜੇ ਤੇ ਆਇਆ।
ਠੀਕ ਆ ਬਾਈ,
ਕਿੰਨੀ ਉਮਰ ਦਾ ਹੋ ਗਿਆ ਵੀਰੇ?
ਉਮਰ ਵੀਰੇ ਇਹ ਗਿਆਰਾਂ ਮਹੀਨਿਆਂ ਦਾ।
ਗਿਆਰਾਂ ਮਹੀਨਿਆਂ ਦਾ ਹੋ ਗਿਆ। ਠੀਕ ਹੈ। ਤੇ ਬਲੱਡ ਲਾਈਨ ਕਿਹੜੀ ਆ ਵੀਰੇ?
ਤੁਸੀਂ ਦੇਖ ਸਕਦੇ ਹੋ।
ਬਲੱਡ ਲਾਈਨ ਵੀਰੇ ਇਹ ਚੋਮੋ ਵਾਲੀ ਬਲੱਡ ਲਾਈਨ ਚੋਂ ਆ,
ਹੈ
ਕਿਹੜੀ ਬਾਈ?
ਚੋਮੋ ਵਾਲੀ।
ਉਹ ਬਾਈ ਕੀ ਰਿਕਾਰਡ ਆ ਉਹਨਾਂ ਦਾ, ਤੁਹਾਨੂੰ ਪਤਾ ਹੋਊ ਮਾੜਾ ਮੋਟਾ?
ਰਿਕਾਰਡ ਵੀਰੇ ਪਹਿਲਾਂ ਤੋਂ ਉਹਨਾਂ ਲਵੇ ਕਾਲੀਆਂ ਹੀ ਨੇ, ਬਾਹੀ ਕੁਆਲਿਟੀ ਆ ਟੌਪ।
ਠੀਕ।
ਜੈਡ ਜੈਡ ਬਲੈਕ ਨੇ।
ਹਾਂ ਹਾਂ ਵੀਰੇ,
ਠੀਕ ਹੈ।
ਤੇ ਖੁਰਾਕ ਕੀ ਆ ਬਾਈ ਇਹਦੀ? ਕੋਈ ਸਪੈਸ਼ਲ ਖੁਰਾਕ ਹੈ ਜਾਂ ਨਾਰਮਲੀ ਚੱਲਦਾ?
ਖੁਰਾਕ ਤਾਂ ਵੀਰੇ ਜਿਵੇਂ ਆ ਜਵਾਕ ਖਾਂਦੇ ਆ, ਉਹ ਨਹੀਂ ਖਾਂਦਾ ਵੀ।
ਕੀ ਖੁਰਾਕ ਕੀ ਕੁਛ?
ਬਸ ਜਿਹੜਾ ਕੋਈ ਜਵਾਕਾਂ ਨੂੰ ਖਵਾ ਹੁੰਦਾ ਉਹੀ ਕੁਛ ਇਹ ਖਾਂਦਾ। ਐ ਜੀ ਕੋਈ ਚੀਜ਼ ਨਹੀਂ ਜਿਹੜੀ ਨਾ ਖਾਵੇ, ਜਿਹੜੀ ਆਪ ਨੂੰ ਲਿਆਉਣੀ ਉਹ ਵੀ ਇਹੀ ਖਾਊਗਾ।
ਬਾਈ ਕਹਿੰਦਾ ਜਿਹੜੀ ਘਰੇ ਆਪ ਖੁਰਾਕ ਖਾਂਦੇ ਆ, ਜਵਾਕਾਂ ਨੂੰ ਲਿਆਉਂਦੇ ਆ, ਉਹ ਚੀਜ਼ਾਂ ਇਹਨਾਂ ਨੂੰ ਪਾਉਂਦੇ ਆਂਗੇ। ਤੇ ਬਾਈ ਅੱਜ ਤੁਹਾਨੂੰ ਕੀ ਕਮੀ ਲੱਗੀ ਜਿਹੜਾ ਦੂਜੇ ਨੰਬਰ ਤੇ ਆਇਆ ਜਿਵੇਂ ਤੁਸੀਂ ਦੱਸ?
ਪਰ ਵੀਰੇ ਥੋੜਾ ਜਿਹਾ ਟੱਕ ਲੱਗ ਗਿਆ ਸੀ ਆ ਇੱਥੇ ਚਮੜੀ ਤੇ,
ਠੀਕ ਹੈ,
ਹੂੰ
ਉਹਦੇ ਕਰਕੇ ਨੰਬਰ ਕੱਟਿਆ ਗਿਆ ਇਹਦਾ। ਆਹ ਦੇ ਟੱਕ ਲੱਗ ਗਿਆ ਸੀ ਮਾੜਾ ਜਿਹਾ, ਇੱਥੋਂ ਨੰਬਰ ਕੱਟਿਆ ਨਹੀਂ ਆਉਂਦਾ ਪਹਿਲੇ 'ਚ ਅੱਜ ਵੀ।
ਠੀਕ ਆ ਬਾਈ। ਮੰਨ ਲਾ ਵੀ ਤੁਹਾਨੂੰ ਸੰਤੁਸ਼ਟੀ ਹੈਗੀ, ਤੁਹਾਨੂੰ ਪਤਾ ਹੈ ਵੀ ਸਾਡੇ ਬੱਕਰੇ 'ਚ ਵੀ ਕੀ ਘਾਟ ਪਈ ਹੈ ਹਨਾ।
ਹਾਂ ਹਾਂ ਵੀਰੇ, ਸੰਤੁਸ਼ਟੀ ਆ। ਹਾਂਜੀ ਹਾਂ ਵੀਰੇ, ਹਾਂਜੀ ਹਾਂ ਵੀਰੇ।
ਹੂੰ
ਇਹ ਵੀ ਬਹੁਤ ਵੱਡੀ ਗੱਲ ਆ ਬਾਈ, ਨਹੀਂ ਅਗਲਾ ਗੱਲ ਤੇ ਨਹੀਂ ਆਉਣ ਦਿੰਦਾ ਵੀ ਜੀ ਮੇਰਾ ਤਾਂ ਪਹਿਲਾਂ ਜਿੱਤਿਆ ਹੋਇਆ।
ਬਿਲਕੁਲ। ਹੂੰ
ਕੀ ਕਹਿਣਾ ਚਾਹੋਗੇ ਜਿਹੜੇ ਭਰਾ ਬਾਈ ਬੱਕਰੀਆਂ ਦੇ ਧੰਦੇ ਨੂੰ ਵਧੀਆ ਨਹੀਂ ਗਿਣਦੇ?
ਵੀਰੇ ਵਧੀਆ ਤਾਂ ਐ ਵੀਰੇ, ਮਿਹਨਤ ਜਿਹੜਾ ਬੰਦਾ ਮਿਹਨਤ ਕਰਦਾ ਉਹ ਕਾਮਯਾਬੀ ਵੱਲ ਹੀ ਜਾਊਗਾ।
ਹੂੰ
ਕੋਈ ਵੀ ਧੰਦਾ ਚਾਹੇ ਚਾਹੇ ਬੱਕਰੀਆਂ ਚਾਹੇ ਮੈਸਾਂ ਦਾ, ਜਦ ਆਪਾਂ ਮਿਹਨਤ ਕਰਾਂਗੇ ਕਿਸੇ ਫੀਲਡ 'ਚ ਉਹ ਕਾਮਯਾਬੀ ਵੱਲ ਹੀ ਜਾਊਗਾ।
ਹੂੰ
ਤੇ ਝੇਡਾਂ ਝੂਡਾਂ ਤਾਂ ਨਹੀਂ ਕਦੇ ਹੋਈਆਂ ਪਹਿਲਾਂ?
ਚੰਗੀ ਨਹੀਂ ਵੀਰੇ, ਝੇੜ ਆਪਾਂ ਨੂੰ ਕੋਈ ਨਹੀਂ ਕਰਦਾ।
ਜਿਵੇਂ ਪਹਿਲੇ ਨੰਬਰ ਵਾਲਾ ਬਾਈ ਕਹਿੰਦਾ ਬਾਈ ਇਹਦਾ ਝੇਡਾਂ ਦਾ ਸ਼ਿਕਾਰ ਬਹੁਤ ਹੋਇਆ ਹੁਣ ਤੱਕ।
ਨਹੀਂ ਨਹੀਂ ਵੀਰੇ,
ਤੇ ਬਾਕੀ ਬਾਈ ਦਾ ਹੋਰ ਵੀ ਦਿਖਾ ਦਿੰਨੇ ਆਪਾਂ।
ਆਪਾਂ ਨੂੰ ਕੋਈ ਝੇੜ ਨਹੀਂ ਹੋਈ।
ਪਹਿਲਾਂ ਕੋਈ ਹੋਰ ਜਾਨਵਰ ਪਾਇਆ ਬਾਈ ਮੰਡੀ 'ਚ ਆਪਾਂ?
ਹਾਂਜੀ ਹਾਂ ਵੀਰੇ, ਪਾਏ ਨੇ ਰਿੰਗ ਜਾਂ
ਕਿਹੜੇ ਕਿਹੜੇ?
ਕਿਹੜੇ ਕਿਹੜੇ ਇਧਰੋਂ ਕੋਈ ਹੋਰ ਚੈਂਪੀਅਨ ਬਣਿਆ ਹੋਵੇ ਜਾਨਵਰ ਚ?
ਪਾਵਾਂਗੇ ਬਾਕੀ ਅਜੇ। ਉਹ ਬੜਾ ਬੱਠਾ, ਉਹ ਬੜਾ ਪਹਿਲਾਂ ਬਣਿਆ ਵੀਰੇ, ਪਿਛਲੇ ਸਾਲ ਮੁੱਲਾਂਪੁਰੋਂ ਬਣਿਆ ਸੀ।
ਕਿਹੜਾ? ਆਹਾ ਵੱਡਾ।
ਆਹ ਫੜੀ ਬੰਨੀ, ਆਹ ਖੜਾ ਵੀਰੇ ਠੰਡ।
ਅੱਛਾ,
ਲੈ ਵੀ ਮਿੱਤਰੋ,
ਠੀਕ ਹੈ
ਇਹ ਵੀਰੇ ਚਾਰ ਪੰਜ ਮੇਲਿਆਂ ਦਾ ਜੇਤੂ ਆ ਵੀਰੇ।
ਠੀਕ ਹੈ।
ਫਿਰ ਤਾਂ ਜੇ ਕਹਿ ਦਈਏ ਵੀ ਪੂਰੇ
ਇਹ ਵੱਡੇ ਦੀ ਉਮਰ ਕਿੰਨੀ ਹੋ ਗਈ ਬਾਈ?
ਇਹ ਵੀਰੇ ਅੱਠ ਦੰਦ ਹੋ ਗਿਆ, ਤਿੰਨ ਕੁ ਸਾਲ ਦੇ ਲਵੇ ਉਮਰ ਹੈ ਇਹਦੀ।
ਤਿੰਨ ਕੁ ਸਾਲ ਉਮਰ ਹੋ ਗਈ ਇਹਦੀ।
ਹਾਂਜੀ ਵੀਰੇ,
ਠੀਕ ਹੈ ਠੀਕ ਹੈ। ਲਓ ਜੀ।
ਅੱਜ ਵੀ ਪਾਉਣਾ ਬਾਈ ਮੇਲੇ 'ਚ ਫਿਰ?
ਹਾਂ ਪਾਵਾਂਗੇ ਵੀਰੇ ਅੱਜ ਵੀ।
ਠੀਕ ਹੈ।
ਤੇ ਠੀਕ ਹੈ ਜੀ।
ਐਤਕੀ ਫੇਰ ਮੁੱਲਾਂਪੁਰੋਂ ਜਿੱਤਿਆ ਵੀਰੇ। ਪਿਛਲੇ ਸਾਲ ਪਹਿਲੇ ਨੰਬਰ ਤੇ, ਐਤਕੀ ਤੀਜੇ ਦੀ।
ਠੀਕ ਆ ਬਾਈ,
ਹੂੰ ਤੇ ਬਹੁਤ ਬਹੁਤ ਧੰਨਵਾਦ ਬਾਈ ਹਨਾ, ਜਾਣਕਾਰੀ ਸਾਂਝੀ ਕੀਤੀ।
ਠੀਕ ਆ ਬਾਈ, ਤੇ ਸ਼ੁਕਰੀਆ ਬਾਈ ਜੀ।
ਹੂੰ
ਬਾਕੀ ਜਿਵੇਂ ਬਾਈ ਨੇ ਦੱਸਿਆ ਨਾ, ਕਹਿੰਦਾ ਬਾਈ ਤਿੰਨ ਵੀਡੀਓ ਹੋਊਗਾ, ਤੇ ਬਹੁਤ ਵਧੀਆ ਬਾਈ, ਸ਼ੁਕਰੀਆ ਤੁਹਾਡਾ ਜਾਣਕਾਰੀ ਦੇਣ ਲਈ।
ਤਿੰਨ ਪੀੜ੍ਹੀਆਂ। ਹਾਂ
ਤੇ ਇੱਕ ਚੀਜ਼ ਬਾਈ ਤੁਹਾਨੂੰ ਹੋਰ ਪੁੱਛਣੀ ਹੈ,
ਠੀਕ ਹੈ ਵੀਰੇ ਜੀ।
ਹਾਂਜੀ ਵੀਰੇ,
ਬੱਕਰੀਆਂ ਦੇ ਵਿੱਚ ਨਾ ਠੱਗੀਆਂ ਠੋਰੀਆਂ ਬਹੁਤ ਵਧੀਆ ਨੇ, ਜਿਵੇਂ ਪਹਿਲਾਂ ਘੋੜੀਆਂ 'ਚ ਸੀ ਦਸ ਹਜ਼ਾਰ ਵਾਲੀ ਬੱਕਰੀ ਲੋਕ ਸੱਠ ਸੱਠ ਸੱਤਰ ਸੱਤਰ ਹਜ਼ਾਰ ਦੀ ਵੀ ਦੇਈ ਜਾਂਦੇ ਆ, ਉਹਦਾ ਕੀ ਕਾਰਨ ਲੱਗਦਾ?
ਹਾਂਜੀ ਵੀਰੇ। ਵੀਰੇ ਪਤਾ ਕੀ ਗੱਲ ਆ, ਜਦ ਆਪਾਂ ਨੂੰ ਨੌਲੇਜ ਨਹੀਂ ਹੈਗੀ, ਜਦ ਆਪਾਂ ਛੋਟੇ ਲੈਵਲ ਤੋਂ ਕੰਮ ਸਟਾਰਟ ਕਰੋ, ਜਾਂ ਆਪਾਂ ਨੂੰ ਨੌਲੇਜ ਆ ਗਈ ਫੇਰ ਚਾਹੇ ਦੋ ਲੱਖ ਵਾਲੀ ਲੈ ਲਓ।
ਹਾਂਜੀ ਬਾਈ, ਪਤਾ ਕੀ ਹੈ, ਜਿਹੜੇ ਬੰਦੇ ਨੂੰ ਆਪਾਂ ਕਹਿੰਦੇ ਆ ਵੀ ਸਾਨੂੰ ਬੱਕਰੀਆਂ ਦਵਾ ਦੇ ਜਾਂ ਕੋਈ ਵੀ ਚੀਜ਼।
ਵੀਰੇ ਅੱਜ ਦੇ ਟਾਈਮ ਪਤਾ ਕੀ ਗੱਲ ਆ, ਲੋਕ ਹਾਈਟ ਮਗਰ ਪੈ ਗਏ।
ਹਾਂਜੀ
ਹਾਈਟ ਦੇਖਦੇ ਆ, ਕੋਈ ਕੁਆਲਿਟੀ ਨਹੀਂ ਦੇਖਦਾ, ਕੁਛ ਨਹੀਂ ਦੇਖਦਾ, ਹਾਈਟ ਚੰਗੀ ਹੋਵੇ ਪੈਸੇ ਲਾ ਦਿੰਦੇ ਆ, ਤੇ ਅੱਗੇ ਜਾ ਕੇ ਨੁਕਸਾਨ 'ਚ ਜਾਂਦੇ ਆ।
ਠੀਕ ਹੈ,
ਕੱਲੀ ਹਾਈਟ ਦੇਖ ਕੇ ਪੈਸੇ ਨਾ ਲਾਓ, ਬੱਕਰੀ ਦੇ ਥੱਲੇ ਦੁੱਧ ਵੀ ਹੋਵੇ।
ਤੇ ਵੀ ਕੀ
ਜਿਹੜੇ ਆਪਾਂ ਗਾਹਾਂ ਬੱਚੇ ਤਿਆਰ ਕਰਨੇ ਆ, ਬਰੀਡ ਤਿਆਰ ਕਰਨੀ ਆ, ਦੁੱਧ ਨਹੀਂ ਤਿਆਰ ਹੋਊਗੀ।
ਠੀਕ ਹੈ। ਹਾਂਜੀ
ਜੇ ਹੁਣ ਆਪਾਂ ਕੱਲੇ ਹਾਈਟ ਦੇਖ ਕੇ ਬੱਕਰੀ ਦੇ ਪੈਸੇ ਲਾਤੇ, ਕੰਨ ਦੇਖ ਕੇ ਬੱਕਰੀ ਦੇ ਪੈਸੇ ਲਾਤੇ, ਉਹਨੇ ਬਰੀਡ ਨਹੀਂ ਤਿਆਰ ਕਰਨੀ।
ਹੂੰ
ਬਹੁਤ
ਹਾਂ, ਜਿਹੜਾ ਬਰੀਡਰ ਆ ਉਹ ਚੰਗਾ ਤਿਆਰ ਕਰ ਲਓ।
ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ ਜੀ।
ਕੋਈ ਨਾ।
ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਧਨੌਲਾ ਪਸ਼ੂ ਮੇਲੇ ਤੇ ਖੜੇ ਆਂਗੇ। ਕਹਿੰਦੇ ਜਿਹੜਾ ਤੀਜੇ ਨੰਬਰ ਤੇ ਖੀਰਿਆਂ ਦੇ ਵਿੱਚ ਬੱਕਰਾ ਆਇਆ ਨਾ, ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਬੱਕਰਾ ਹੈਗਾ ਆਲ ਇੰਡੀਆ ਦਾ ਚੈਂਪੀਅਨ ਬਣ ਗਿਆ ਤੀਜੇ ਨੰਬਰ ਦਾ। ਬਾਕੀ ਗੱਲਬਾਤ ਬਾਈ ਜੀ ਨਾਲ ਕਰਦੇ ਆਂ। ਬਾਈ ਜੀ ਸਤਿ ਸ੍ਰੀ ਅਕਾਲ।
ਦੱਸ।
ਸਭ ਤੋਂ ਪਹਿਲਾਂ ਮੁਬਾਰਕਾਂ ਤੁਹਾਨੂੰ ਜੀ। ਕਿਹੜਾ ਪਿੰਡ ਆ ਵੀਰੇ ਤੇ ਕੀ ਨਾਮ ਆ ਤੇ ਜ਼ਿਲ੍ਹਾ ਜੀ?
ਤੱਖਰ ਖੁਰਦ। ਮਲੇਰਕੋਟਲਾ।
ਜ਼ਿਲ੍ਹਾ ਮਲੇਰਕੋਟਲਾ। ਅੱਜ ਪਹਿਲਾ ਤੇ ਤੀਜਾ ਨੰਬਰ ਮਲੇਰਕੋਟਲਾ ਵਾਲੇ ਲੈ ਗਏ ਹੈ।
ਹਾਂਜੀ।
ਤੇ ਵੀਰੇ ਕਿੰਨੇ ਕੁ ਜਾਨਵਰ ਆਪਣੇ ਕੋਲੇ?
ਆਪਣੇ ਕੋਲ ਹੋਣਗੇ ਪੰਜਾਹ ਦੇ ਕਰੀਬ।
ਠੀਕ ਹੈ ਜੀ। ਤੇ ਕਿੰਨੇ ਕੁ ਚਿਰ ਤੋਂ ਆਪਾਂ ਬੱਕਰੀਆਂ ਦੇ ਕੰਮ ਕਰਦੇ ਆਂ, ਬਰੀਡ ਤੇ ਕੰਮ ਕਰਦੇ ਆਂ ਜਾਂ ਆਪਾਂ ਪੁਰਾਣਾ ਪਸ਼ੂਆਂ ਦਾ ਰੱਖੀ ਜਾਂਦੇ ਹਾਂ?
ਬਰੀਡ ਤੇ। ਹਾਂ, ਦੂਜੀ ਪੀੜ੍ਹੀ ਹੋ ਗਈ।
ਦੂਜੀ ਪੀੜ੍ਹੀ ਹੈ। ਤੇ ਬਾਈ ਪਹਿਲਾਂ ਮੇਲਿਆਂ ਤੇ ਗਏ ਹੋ?
ਹਾਂਜੀ। ਨਹੀਂ ਜੀ, ਹੁਣੀ ਜਾਣ ਲੱਗਾ ਥੋੜਾ ਘੱਟ, ਊਂ ਆਮ ਜਾਂਦੇ ਆ, ਆਹ ਮੇਲੇ 'ਚ ਪਾਉਣ ਲੱਗੇ ਹੁਣੀ।
ਠੀਕ ਆ ਬਾਈ। ਤੇ ਨੌਲੇਜ ਹੈਗੀ ਸੀ ਪਹਿਲਾਂ ਵੀ ਯਾਰ ਆਪਣੇ ਕੋਲ ਐਡੇ ਚੰਗੇ ਪਸ਼ੂ ਹੈ, ਤੇ ਜਾਂ ਹਨੇਰੇ 'ਚ ਹੀ ਫਿਰਦੇ ਸੀ?
ਹਾਂ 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 ਹਾਂ, ਨਹੀਂ, ਹਾਂ ਹਾਂ ਮੇਲਾ।
ਓ ਯਾਰ।